ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਤਾਂ ਅੱਜ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸੋ ਇੱਕ ਨੌਕਰੀ ਆਈ ਹੈ। ਇਹ ਨੌਕਰੀ ਕੋਈ ਕੰਮ ਨਹੀਂ ਕਰਨਾ, ਸਿਰਫ ਸੌਣਾ ਹੈ, 9 ਘੰਟੇ ਸੌਣਾ ਹੈ। ਤੁਸੀਂ ਵੀ ਕਹੋਗੇ ਵੀ ਇਹ ਕਿਹੋ ਜਿਹੀ ਜਿਹੜੀ ਨੌਕਰੀ ਹੈ। ਇਹ ਪਹਿਲੀ ਵਾਰ ਨਹੀਂ, ਇੱਕ ਕੰਪਨੀ ਹੈ ਜਿਹੜੀ ਇੰਟਰਨਸ਼ਿਪ ਜਿਹੜੀ ਆਏ ਸਾਲ ਲਿਆਉਂਦੀ ਹੈ। ਇਹ ਪੰਜਵੀਂ ਇੰਟਰਨਸ਼ਿਪ ਜਿਹੜੀ ਆ ਗਈ। 4 ਸਾਲ ਪਹਿਲਾਂ ਇਸੇ ਤਰ੍ਹਾਂ ਹੀ ਇਹ ਕੰਪਨੀ ਜਿਹੜੀ ਸੌਣ ਵਾਲੀ ਨੌਕਰੀ ਜਿਹੜੀ ਲੈ ਕੇ ਆਈ ਸੀ ਤੇ ਕੁਝ ਕੁ ਮਹੀਨਿਆਂ ਦੇ ਵਿੱਚ ਲੱਖਾਂ ਦੀ ਕਮਾਈ ਹੈ ਜਿਹੜੀ ਤੁਸੀਂ ਉਹ ਇਹਦੇ ਵਿੱਚ ਕਰ ਸਕੋਗੇ। ਤਾਂ ਆਖਰ ਇਹ ਕਿਹੜੀ ਕੰਪਨੀ ਹੈ, ਕੀ ਕੰਮ ਹੈ ਤੇ ਸੌਣ ਦੇ ਹੀ ਕਿਉਂ ਰੁਪਈਏ ਜਿਹੜੇ ਇਹ ਲੋਕਾਂ ਨੂੰ ਦੇ ਰਹੀ ਹੈ? ਤਾਂ ਪੂਰੀ ਜਾਣਕਾਰੀ ਸਮੇਤ ਇਹਨਾਂ ਦੀ ਜਿਹੜੀ ਵੈਬਸਾਈਟ ਹੈ, ਇੱਥੇ ਤੁਸੀਂ ਅਪਲਾਈ ਕਰਨਾ ਹੈ। ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਅੱਗੇ ਵੀ ਤੁਸੀਂ ਇਸ ਜਾਣਕਾਰੀ ਨੂੰ ਸਾਂਝੀ ਕਰ ਦਿਓ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਰੱਖਿਓ। ਤਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਰੋਜ਼ਾਨਾ ਜ਼ਿੰਦਗੀ 'ਚ ਅਕਸਰ ਆਪਾਂ ਲੈਪਟਾਪ ਤੇ ਬਹਿ ਕੇ 8-9 ਘੰਟਿਆਂ ਵਾਲੀ ਜਾਂ 7-8 ਘੰਟਿਆਂ ਵਾਲੀ ਨੌਕਰੀ ਹੈ ਜਿਹੜੀ ਕਰਦੇ ਹਾਂ, ਬੈਠੇ ਬੈਠੇ ਥੱਕ ਵੀ ਜਾਂਦੇ ਹਾਂ, ਉਬਾਸੀਆਂ ਵੀ ਲੱਗ ਜਾਂਦੀਆਂ ਨੇ। ਸੋ ਇਸ ਤੋਂ ਬਾਅਦ ਜੇਕਰ ਤੁਹਾਨੂੰ ਕਹਿ ਦਿੱਤਾ ਜਾਵੇ ਕਿ ਤੁਸੀਂ ਹੈ ਜਿਹੜਾ ਉਹ ਸੌ ਜਾਵੋ, ਤੁਹਾਨੂੰ ਪੈਸੇ ਮਿਲਣਗੇ, ਇਹੀ ਤੁਹਾਡੀ ਨੌਕਰੀ ਹੈ, ਤੁਸੀਂ ਕੰਮ ਹੈ ਜਿਹੜਾ ਉਹ ਨਹੀਂ ਕਰਨਾ, ਤਾਂ ਸੁਣਨ ਦੇ ਵਿੱਚ ਤੁਹਾਨੂੰ ਜਿਹੜਾ ਇਹ ਅਜੀਬ ਲੱਗੂਗਾ। ਤਾਂ ਇੱਕ ਕੰਪਨੀ ਹੈ ਜਿਹੜੀ ਸੌਣ ਦੀ ਇੰਟਰਨਸ਼ਿਪ ਆਫਰ ਹੈ ਜਿਹੜੀ ਉਹ ਕਰ ਰਹੀ ਹੈ। ਤਾਂ ਇਸ ਇੰਟਰਨਸ਼ਿਪ ਦੇ ਵਿੱਚ ਵਧੀਆ ਪੈਸਾ ਜਿਹੜਾ ਉਹ ਦਿੱਤਾ ਜਾਊਗਾ ਤੇ ਤੁਹਾਨੂੰ ਆਰਾਮ ਨਾਲ 9 ਘੰਟੇ ਜਿਹੜਾ ਉਹ ਸੌਣਾ ਪਊਗਾ। ਤਾਂ ਕਿਹੜਾ ਇਹ ਆਫਰ ਹੈ, ਕਿਹੜੀ ਇਹ ਕੰਪਨੀ ਹੈ, ਜਾਣਕਾਰੀ ਅੱਗੇ ਵਧਾਉਂਦੇ ਆ। ਤਾਂ ਇੱਥੋਂ ਤੁਸੀਂ ਸਾਰੀ ਗੱਲ ਹੈ ਜਿਹੜੀ ਸਮਝ ਜਾਓਗੇ। ਮੈਟਰੈਸ, ਬੈੱਡ ਦੇ ਗੱਦੇ, sofa set, bed, wardrobe, chair ਤੇ ਕਿਡਜ਼ ਫਰਨੀਚਰ ਬਣਾਉਣ ਤੇ ਵੇਚਣ ਵਾਲੀ ਵੇਕਫਿਟ ਕੰਪਨੀ ਹੈ। ਤਾਂ 2 ਮਹੀਨਿਆਂ ਦੀ ਇਹ ਇੰਟਰਨਸ਼ਿਪ ਜਿਹੜੀ ਲਿਆਈ ਹੈ, ਸਿਰਫ 2 ਮਹੀਨਿਆਂ ਲਈ। ਤਾਂ ਇਸ ਇੰਟਰਨਸ਼ਿਪ ਤਹਿਤ ਤੁਹਾਨੂੰ ਕੰਪਨੀ ਦੇ ਨਵੇਂ ਗੱਦਿਆਂ ਤੇ 9 ਘੰਟੇ ਹੈ ਜਿਹੜਾ ਉਹ ਸੌਣਾ ਪਊਗਾ ਅਤੇ ਉਹਨਾਂ ਗੱਦਿਆਂ ਦੀ ਟੈਸਟਿੰਗ ਹੈ ਜਿਹੜੀ ਉਹ ਕਰਨੀ ਪਊਗੀ। ਇਸੇ ਕਰਕੇ ਇਹ ਕੰਪਨੀ ਜਿਹੜੇ ਸੌਣ ਦੇ ਪੈਸੇ ਹੈ ਜਿਹੜੀ ਦਿੰਦੀ ਹੈ। ਤਾਂ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਇਹ ਕੰਪਨੀ ਚਾਰ ਇੰਟਰਨਸ਼ਿਪ ਦੇ ਸੀਜ਼ਨ ਹੈ ਜਿਹੜੇ ਉਹ ਪੂਰੇ ਕਰ ਚੁੱਕੀ ਹੈ। ਪਹਿਲਾਂ ਵਾਲੇ ਸੀਜ਼ਨ ਦੇ ਵਿੱਚ ਪੂਨੇ ਦੀ ਪੂਜਾ ਮਾਧਵ ਵਾਵਲ ਨੇ 9.1 ਲੱਖ ਰੁਪਏ ਜਿਹੜੇ ਪ੍ਰਾਪਤ ਕੀਤੇ ਸੀ ਇਹਨਾਂ 2 ਮਹੀਨਿਆਂ ਦੇ ਵਿੱਚ ਇਹ ਕੰਪਨੀ ਦੇ ਗੱਦਿਆਂ ਤੇ ਸੌਂ ਕੇ, ਕਿਉਂਕਿ ਸੌਣਾ ਵੀ ਬਹੁਤ ਔਖਾ ਹੈ, 9 ਘੰਟੇ ਹੈ ਜਿਹੜੇ ਉਹ ਬਹੁਤ ਹੁੰਦੇ ਆ। ਤਾਂ 9 ਘੰਟੇ ਤੁਹਾਨੂੰ ਇਹਨਾਂ ਕੰਪਨੀਆਂ ਜਿਹੜੇ ਕੰਪਨੀ ਤੁਹਾਨੂੰ ਗੱਦੇ ਦੇਊ, ਰੂਮ ਦੇਊ, ਤਾਂ ਸਿਰਫ ਤੁਸੀਂ ਉਸ ਤੇ ਸੌਣਾ। ਤਾਂ ਕੰਪਨੀ ਇਹ ਟੈਸਟਿੰਗ ਕਰਦੀ ਹੈ ਕਿ ਸਾਡੇ ਗੱਦੇ ਦੀ ਕੁਆਲਿਟੀ ਕਿੰਨੀ ਕੁ ਹੈ। ਜੋ ਉਹ ਲੋਕਾਂ ਨੂੰ ਗੱਦੇ ਦੇਣਾ ਚਾਹੁੰਦੀ ਹੈ, ਕੁਆਲਿਟੀ ਦੇਣਾ ਚਾਹੁੰਦੀ ਹੈ, ਤਾਂ ਹਰੇਕ ਚੀਜ਼ ਜੋ ਵੀ ਚੀਜ਼ ਬਣਦੀ ਹੈ ਉਹਦੀ ਟੈਸਟਿੰਗ ਹੁੰਦੀ ਹੈ। ਤਾਂ ਇਸੇ ਤਰ੍ਹਾਂ ਇਹ ਕੰਪਨੀ ਆਪਣੇ ਗੱਦਿਆਂ ਦੀ ਟੈਸਟਿੰਗ ਹੈ ਜਿਹੜੀ ਕਰਦੀ ਹੈ ਲੋਕਾਂ ਨੂੰ ਉਸ ਤੇ ਸਵਾ ਕੇ ਕਿ ਕੋਈ ਕੰਪਲੇਂਟ ਤਾਂ ਨਹੀਂ ਆਉਂਦੀ, ਕਿਸੇ ਪਾਸੇ ਕੋਈ ਘਾਟ ਵਾਧ ਤਾਂ ਜਿਹੜੀ ਨਹੀਂ ਰਹਿੰਦੀ।
ਤਾਂ ਇਹ ਕੰਪਨੀ ਆਪਣਾ ਇਸ ਆਫਰ ਦੇ ਨਾਲ ਪੰਜਵਾਂ ਸੀਜ਼ਨ ਹੈ ਜਿਹੜੀ ਉਹ ਲਾਂਚ ਕਰ ਜਾ ਰਹੀ ਹੈ। ਇਸ ਵਾਰ ਵੀ 10 ਲੱਖ ਰੁਪਏ ਤੱਕ ਦਾ ਭੁਗਤਾਨ ਇਹ ਕੰਪਨੀ ਹੈ ਜਿਹੜੀ ਉਹ ਕਰੂਗੀ। ਕੰਪਨੀ ਨੇ ਆਨਲਾਈਨ ਅਰਜ਼ੀ ਪ੍ਰਕਿਰਿਆ ਵੀ ਜਿਹੜੀ ਸ਼ੁਰੂ ਕਰ ਦਿੱਤੀ ਹੈ। ਹੁਣ ਗੱਲ ਆਉਂਦੀ ਹੈ ਅਪਲਾਈ ਕਰਨ ਦੀ। ਅਪਲਾਈ ਕਿਵੇਂ ਕਰਨਾ? ਤਾਂ ਇਹ ਇਹਨਾਂ ਦੀ ਜਿਹੜੀ ਸਾਈਟ ਹੈ, ਤੁਸੀਂ ਇਹ ਸਰਚ ਕਰਨੀ ਹੈ ਗੂਗਲ ਕ੍ਰੋਮ ਦੇ ਵਿੱਚ। ਤਾਂ ਇਸ ਤੋਂ ਬਾਅਦ ਤੁਹਾਨੂੰ ਅਪਲਾਈ ਦੀ ਆਪਸ਼ਨ ਹੈ ਜਿਹੜੀ ਉਹ ਮਿਲ ਜਾਊਗੀ। ਜਦੋਂ ਉੱਥੇ ਸਾਈਟ ਓਪਨ ਕਰੋਗੇ, ਤੁਹਾਨੂੰ ਆਪਣੇ ਆਪ ਆਪਸ਼ਨ ਹੈ ਜਿਹੜੀ ਉਹ ਨਜ਼ਰ ਪੈ ਜਾਊਗੀ, ਜਿਸ ਤੋਂ ਬਾਅਦ ਕਲਿੱਕ ਕਰਨ ਤੇ ਇਹਨਾਂ ਦਾ ਇੱਕ ਫਾਰਮ ਹੈ ਜਿਹੜਾ ਖੁੱਲ੍ਹ ਜਾਊਗਾ। ਉਹ ਫਾਰਮ ਤੁਸੀਂ ਆਪਣੀ ਡਿਟੇਲ ਭਰ ਕੇ ਸਬਮਿਟ ਹੈ ਜਿਹੜੀ ਕਰਨੀ ਹੈ। ਉਸ ਤੋਂ ਬਾਅਦ ਅਗਲਾ ਕੰਮ ਹੈ ਜਿਹੜਾ ਉਹ ਕੰਪਨੀ ਦਾ ਹੋਊਗਾ। ਕੰਪਨੀ ਤੁਹਾਨੂੰ ਜੋ ਵੀ ਤੁਸੀਂ ਉਹਦੇ ਵਿੱਚ ਆਪਣੀ ਡਿਟੇਲ ਭਰੋਗੇ, ਜੀਮੇਲ ਭਰਦੇ ਹੋ, ਮੋਬਾਈਲ ਨੰਬਰ ਭਰਦੇ ਹੋ, ਉਹਦੇ ਥਰੂ ਤੁਹਾਡੇ ਨਾਲ ਕੰਪਨੀ ਹੈ ਜਿਹੜੀ ਉਹ ਸੰਪਰਕ ਕਰੂਗੀ। ਤਾਂ ਇਸ ਤੋਂ ਇਲਾਵਾ ਇੱਕ ਆਪਸ਼ਨ ਇਹਦੇ ਵਿੱਚ ਇਹ ਵੀ ਹੋਊਗੀ ਜਿਹਦੇ ਵਿੱਚ ਤੁਹਾਨੂੰ ਦੱਸਣਾ ਪਊਗਾ ਕਿ ਕੰਪਨੀ ਇਸ ਰੋਲ ਲਈ, ਯਾਨੀ ਕਿ ਇਸ ਕੰਮ ਲਈ ਤੁਹਾਨੂੰ ਕਿਉਂ ਭਰਤੀ ਜਿਹੜੀ ਕਰੇ। ਤੁਸੀਂ ਆਪਣੇ ਬਾਰੇ ਹੈ ਜਿਹੜਾ ਉਹ ਦੱਸਣਾ ਹੋਊਗਾ। ਤਾਂ ਇਹ ਜਵਾਬ ਕੰਪਨੀ ਦੇ ਟੀਚਿਆਂ ਦੇ ਅਨੁਕੂਲ ਹੋਣਾ ਜਿਹੜਾ ਜ਼ਰੂਰੀ ਹੈ। ਸਿੰਪਲ ਜਿਹਾ ਕੁਐਸਚਨ ਹੈ, ਤੁਹਾਨੂੰ ਉੱਥੇ ਇੱਕ ਕੁਐਸਚਨ ਪੁੱਛਿਆ ਜਾਊਗਾ ਵੀ ਮੈਂ ਇਹ ਜਿਹੜਾ 2 ਮਹੀਨਿਆਂ ਵਾਲੀ ਤੁਹਾਡੀ ਇੰਟਰਨਸ਼ਿਪ ਜਿਹੜੀ ਲੈਣਾ ਚਾਹੁੰਦਾ ਵੀ ਮੈਂ ਜੋ ਤੁਸੀਂ ਕਹਿੰਦੇ ਹੋ ਮੈਂ ਉਹ ਕਰ ਸਕਦਾ। ਬਸ ਇਦਾਂ ਦਾ ਹੀ ਇੱਕ ਛੋਟਾ ਜਿਹਾ ਇਹ ਸਵਾਲ ਹੋਊਗਾ। ਇਸ ਤੋਂ ਬਾਅਦ ਫਾਰਮ ਹੈ ਜਿਹੜਾ ਸਬਮਿਟ ਹੋ ਜਾਊਗਾ। ਤਾਂ ਇਹ ਕੰਪਨੀ ਆਈ ਹੈ ਜੀ ਆਪਣੇ ਗੱਦਿਆਂ ਦੀ ਟੈਸਟਿੰਗ ਕਰਨ ਵਾਸਤੇ 2 ਮਹੀਨਿਆਂ ਵਾਸਤੇ। ਹਰ ਸਾਲ ਜਿਹੜੀ ਇਹ ਆਪਣੀ ਇੰਟਰਨਸ਼ਿਪ ਦਾ ਸੀਜ਼ਨ ਹੈ ਜਿਹੜਾ ਉਹ ਲੈ ਕੇ ਆਉਂਦੀ ਹੈ। ਤਾਂ ਹੁਣ ਪੰਜਵਾਂ ਆ ਗਿਆ। ਤਾਂ 10 ਲੱਖ ਰੁਪਏ ਤੱਕ ਲੋਕ ਆ ਜਿਹੜੇ ਕਮਾ ਲੈਂਦੇ ਆ, ਜਿਨ੍ਹਾਂ ਨੂੰ ਇਹ ਕੰਪਨੀ ਹੈ ਜਿਹੜੀ ਉਹ ਸਿਲੈਕਟ ਕਰਦੀ ਹੈ। ਤਾਂ ਸਾਈਟ ਤੁਹਾਨੂੰ ਦੱਸਤੀ, ਉਸ ਤੇ ਜਾ ਕੇ ਅਪਲਾਈ ਕਰ ਸਕਦੇ ਹੋ। ਬਾਕੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਰੱਖਿਓ। ਤਾਂ ਮਿਲਦੇ ਹਾਂ ਅਗਲੀ ਅਪਡੇਟ ਦੇ ਨਾਲ, ਉਦੋਂ ਤੱਕ ਲਈ ਧੰਨਵਾਦ ਜੀ।